ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਰਾਜਸਥਾਨ ਤੋਂ ਕੋਈ ਸੇਵਾਦਾਰ ਜਿਹੜੇ ਤੂੜੀ ਲੈ ਕੇ ਆਉਂਦੇ ਆ ਤੇ ਪਿੰਡ ਭੱਦਰੂ ਦੇ ਵਿੱਚ ਜੋ ਤੂੜੀ ਲਾਹੁੰਦੇ ਆ ਤੇ ਉੱਥੇ ਲੜਾਈ ਹੋ ਜਾਂਦੀ ਹੈ, ਜਿਹਦੇ 'ਚ ਕੁਝ ਬੰਦੇ ਜ਼ਖਮੀ ਹੋ ਜਾਂਦੇ ਆ। ਤਾਂ ਉਸ ਮਸਲੇ ਨੂੰ ਲੈ ਕੇ ਦੂਜੀ ਧਿਰ ਹੁਣ ਸਾਹਮਣੇ ਆਈ ਆ। ਉਹਨਾਂ ਦਾ ਕੀ ਤਰਕ ਆ, ਉਹਨਾਂ ਦਾ ਕੀ ਪੱਖ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਿੱਛੇ ਖੜੇ ਨੇ। ਇੱਧਰ ਨੂੰ ਮੈਂ ਦਿਖਾ ਦਿਆਂ ਕਿ ਇੱਕ ਰਸਤਾ ਸੀਗਾ, ਜਦੋਂ ਤੂੜੀ ਲਾਹੀ ਆ ਤੇ ਇਸ ਰਸਤੇ ਤੇ ਲਾਹੀ ਆ ਤਾਂ ਉਹਨਾਂ ਦਾ ਸ਼ਾਇਦ ਰਸਤਾ ਜਿਹੜਾ ਉਹ ਬੰਦ ਹੋ ਗਿਆ ਸੀ ਤੇ ਉਹਦੇ ਤੋਂ ਲੰਘਣ ਕਰਕੇ ਜਿਹੜਾ ਰੌਲਾ ਪਿਆ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਮਸਲਾ ਸਾਰਾ ਹੋਇਆ?
ਮਸਲਾ ਜੀ, ਇਹਨਾਂ ਸੜਕ ਦੇ ਉੱਤੇ ਰਾਹ ਜੀ ਆ ਬੰਦ ਹੋ ਗਿਆ, ਤੂੜੀ ਇੱਥੇ ਜੁੜ ਗਈ ਜੀ ਸਾਰੀ। ਹਾਂਜੀ, ਹਾਂਜੀ। ਤੂੜੀ ਜੁੜਨ ਕਰਕੇ ਜੀ ਅਸੀਂ ਇਹਨਾਂ ਨੂੰ ਕਿਹਾ ਸਰਪੰਚ ਸਾਹਿਬ ਨੂੰ ਵੀ ਇੱਥੇ ਤੂੜੀ ਤੁਸੀਂ ਸੁੱਟ ਰਹੇ ਜੇ, ਇਹ ਡੰਪ ਕਰ ਰਹੇ ਜੇ, ਆਪਾਂ ਨੇ ਹਾੜ੍ਹ ਪੀੜਤਾਂ ਨੂੰ ਚਾਹੀਦੀ, ਉਧਰ ਜਾਣੀ ਚਾਹੀਦੀ ਹੈ। ਤੇ ਇਹ ਰਸਤਾ ਥੋੜਾ, ਤੁਸੀਂ ਇੱਥੇ ਨਾ ਸੱਟੋ। ਇੱਕ ਸਰਪੰਚ ਸੁਖਦੇਵ ਸਿੰਘ ਸੀ, ਇੱਕ ਕੁਲਦੀਪ ਸਿੰਘ, ਦੋਵੇਂ ਜਣੇ ਆਏ ਸੀ। ਇਹ ਉਹਨਾਂ ਜਦੋਂ ਅਸੀਂ ਵੀਡੀਓ ਬਣਾਉਣ ਲੱਗੇ ਵੀ ਆਪਾਂ ਹਾੜ੍ਹ ਪੀੜਤਾਂ ਨੂੰ ਤੂੜੀ ਦੇਣੀ, ਆਪਾਂ ਵੀਡੀਓ ਪਾ ਦੇਣੀ, ਸਾਡੇ ਪਿੰਡ ਕਿਉਂ ਡੰਪ ਹੋ ਰਹੀ ਹੈ? ਇਹ ਬਡਾਲਾ ਇੰਨੀ ਦੂਰ ਹੈ ਜੀ, ਉੱਥੇ ਨੇੜੇ ਮੰਡੀਆਂ ਨੇ, ਉੱਥੇ ਕਿਸੇ ਨੇੜੇ ਮੰਡੀ ਦੇ ਕੋਲ ਆ ਕੇ ਸ਼ੈੱਡ ਦੇ ਥੱਲੇ ਡੰਪ ਹੋਣੀ ਚਾਹੀਦੀ। ਇੱਥੇ ਮੀਂਹ ਕਰਕੇ ਖਰਾਬ ਵੀ ਹੋ ਸਕਦੀ, ਸਾਰਾ ਕੁਝ ਹੋ ਸਕਦਾ ਜੀ। ਇਹ ਇਸ ਕਰਕੇ ਕਰਦਿਆਂ ਨੂੰ ਮਸਲੇ ਨੂੰ ਵੇਖ ਕੇ ਜਦੋਂ ਅਸੀਂ ਵੀਡੀਓ ਬਣਾਉਣੇ ਪਏ, ਸੁਖਦੇਵ ਸਿੰਘ ਤੇ ਕੁਲਦੀਪ ਸਿੰਘ ਸਾਡੇ ਦੋਵੇਂ ਗਲ ਪੈ ਗਏ ਨੇ। ਇਹ ਦੋਵੇਂ ਗਲ ਪੈ ਗਏ ਨੇ, ਇਹ ਮਾਰਨ ਲੱਗ ਪਏ ਨੇ। ਨਾਲ ਰੇਸ਼ਮ ਸਿੰਘ ਸੀ, ਰੇਸ਼ਮ ਸਿੰਘ ਦੀ ਵੀਡੀਓ ਬਣਾ ਰਿਹਾ ਸੀ, ਉਹਦੇ ਗਲ ਪੈ ਗਏ, ਉਹਨੂੰ ਇਹਨਾਂ ਥੱਲੇ ਡੇਗ ਲਿਆ, ਸੱਟਾਂ ਲਾ ਦਿੱਤੀਆਂ ਨੇ, ਸੱਟਾਂ ਲਾ ਦਿੱਤੀਆਂ। ਗਗਨਦੀਪ ਸਿੰਘ ਆਪਦੇ ਘਰਾਂ ਨੂੰ ਭੱਜਾ, ਉਹ ਭੱਜ ਕੇ ਆਪਦੇ ਘਰੋਂ ਡਾਂਗਾਂ ਲਿਆਇਆ, ਉਹਨਾਂ ਫੜ ਲਓ, ਇਹਨਾਂ ਨੂੰ ਜਾਣ ਨਹੀਂ ਦੇਣਾ। ਰੇਸ਼ਮ ਸਿੰਘ ਜਿਹੜਾ ਇਹਦੇ ਬਰੋਬਰ ਸਰਪੰਚ ਰੁਕਿਆ ਸੀ, ਇਹ ਉਂਝ ਸਹਿਮਤੀ ਨਾਲ ਸਰਪੰਚ ਬਣਦਾ ਸੀ ਤੇ ਭੁੱਲਰ ਸਾਹਿਬ ਨੇ ਇਹਦੀ ਫਾਈਲ ਭਰਾਈ ਸੀ ਰੇਸ਼ਮ ਸਿੰਘ ਦੀ। ਉਹ ਸਰਪੰਚ ਦਾ ਕਰਕੇ ਉਹਦਾ ਮੇਰੇ ਬਰੋਬਰ ਸਰਪੰਚ ਰੁਕਿਆ ਸੀ, ਇਹਨੂੰ ਅੱਜ ਨਿਕਲਣ ਨਹੀਂ ਦੇਣਾ, ਆਪਾਂ ਇੱਥੋਂ ਕੁੱਟਣਾ। ਉਹ ਇਹਦੇ ਗਲ ਪੈ ਗਏ ਨੇ ਤੇ ਉਹਨੂੰ ਇਹਨਾਂ ਸੱਟਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੈਂ ਦੂਜਿਆਂ ਮੁੰਡਿਆਂ ਨੂੰ ਫੋਨ ਮਾਰਿਆ, ਸਾਰੇ ਬੰਦੇ ਜੁੜੇ ਨੇ, ਇਹਨੂੰ ਛੁਡਾਉਣ ਲਈ ਆਏ ਨੇ। ਅਸੀਂ ਛੁਡਾਇਆ, ਅੱਗੋਂ ਇਹਨੂੰ ਸੱਟਾਂ ਲਾ ਦਿੱਤੀਆਂ ਨੇ। ਮੁੜ ਕੇ ਇਹਨਾਂ ਕੀ ਕੀਤਾ, ਜਿਹੜਾ ਸੱਚ ਹੈ, ਦੂਜਾ ਮੁੜ ਕੇ ਪਰਚਾ ਝੂਠਾ ਕਰਾ ਦਿੱਤਾ, ਜੋ ਸੱਟਾਂ ਕਾਪੇ ਬਣਾ ਦਿੱਤੇ, ਕੋਈ ਬਿਲਕੁਲ ਸਾਰਾ ਝੂਠਾ ਬਣਾਇਆ। ਜਿਹੜਾ ਗਗਨਦੀਪ ਦੇ ਘਰੇ ਕੈਮਰਾ ਲੱਗਾ ਹੋਇਆ ਹੈ, ਉਹ ਅਸੀਂ ਭੁੱਲਰ ਸਾਹਿਬ ਨੂੰ ਵੀ ਮਦਦ ਕਰਨੇ ਆ ਵੀ ਸਾਡੀ ਕਰੇ, ਉਹ ਕੈਮਰਾ ਖੋਲ ਕੇ ਵੇਖਿਆ ਜੇ, ਐਸਐਸਪੀ ਸਾਹਿਬ ਵੀ, ਡੀਸੀ ਸਾਹਿਬ ਸਾਰੇ ਵੇਖਣ, ਉਹ ਕੈਮਰੇ ਵਿੱਚ ਸੱਚ ਕੀ ਹੈਗਾ ਸਾਹਮਣੇ ਆਵੇ। ਨਾ ਸਾਡੇ ਕੋਲ ਡਾਂਗ ਹੈ, ਨਾ ਸਾਡੇ ਕੋਲ ਤਲਵਾਰ ਹੈ, ਨਾ ਸਾਡੇ ਕੋਲ ਸੋਟਾ, ਨਾ ਕਿਰਪਾਨ ਹੈ, ਕੋਈ ਚੀਜ਼ ਨਹੀਂ ਹੈਗੀ। ਜਾਂ ਜ਼ਿਆਦਾ ਹੈ ਸੁਖਦੇਵ ਸਿੰਘ, ਕੁਲਦੀਪ ਸਿੰਘ ਗੁਰਦੁਆਰੇ ਆਪਦਾ ਮੁੰਡਾ ਲੈ ਕੇ ਵੜ ਜਾਣ, ਅਸੀਂ ਵੀ ਵੜਨੇ ਆ, ਜਾਂ ਝੂਠੇ ਆ ਸੱਚੇ ਸਾਹਮਣੇ ਅਰਦਾਸ ਕਰਾਵਾਂ, ਮਹਾਰਾਜ ਉਹਨੂੰ ਵਾਪਸ ਸੰਭਾਲੇ।
ਤੁਹਾਨੂੰ ਇਹ ਲੱਗਦਾ ਸੀ ਕਿ ਤੂੜੀ ਜਿਹੜੀ ਆ
ਇਹ ਡੰਪ ਹੋ ਰਹੀ ਜੀ, ਇਹ ਚੋਰੀ ਹੋ ਰਹੀ ਹੈ, ਦੂਰ ਆ ਰਹੀ ਹੈ ਕਈਆਂ ਥਾਵਾਂ ਤੇ। ਮੈਂ ਰੋਜ਼ ਮੋਬਾਈਲ ਤੇ ਵੀਡੀਓ ਵੇਹਣਾ, ਮੈਂ ਰੋਜ਼ ਸ਼ੇਅਰ ਕਰਨਾ ਵੀ ਕੋਈ ਫੀਡ ਲਕੋਈ ਜਾਂਦਾ, ਕੋਈ ਤੂੜੀ ਲਕੋਈ ਜਾਂਦਾ। ਸਾਡੇ ਪਿੰਡ ਕਿਉਂ ਜੀ ਡੰਪ ਹੋ ਰਹੀ? ਸਾਡਾ ਪਿੰਡ ਤਾਂ ਹੈ ਹੀ ਸੁੱਕੇ ਤੇ ਆ। ਅਸੀਂ ਤਾਂ ਜੀ ਲੋਕਾਂ ਦੀ ਮਦਦ ਕਰਨੀ, ਸਾਡੇ ਪਿੰਡ ਸਾਰੇ ਅਸੀਂ ਆਟਾ ਲਿਜਾ ਕੇ, ਤੂੜੀ ਲਿਜਾ ਕੇ, ਆ ਮੈਂਬਰ ਸਾਹਿਬ ਹੈਗਾ ਸਾਡੇ ਪਿੰਡ ਦਾ ਸੁਖਦੇਵ ਸਿੰਘ, ਇਹਨੂੰ ਪੁੱਛਿਆ ਜਾਏ, ਸਾਰਿਆਂ ਦੀ ਅਸੀਂ ਮਦਦ ਕਰਕੇ ਆਏ ਜਿੰਨੇ ਜੋਗੇ ਹੈ ਜੀ।
ਮਸਲਾ ਇਹ ਹੋਇਆ ਜੀ, ਇਹ ਲੜਦੇ ਪਏ ਸੀ, ਮੇਰਾ ਭਰਾ ਹੈ ਰੇਸ਼ਮ, ਉਹਨੂੰ ਇਹਨਾਂ ਧੱਕਾ ਮਾਰ ਕੇ ਸੱਟਿਆ। ਮੈਂ ਇੱਧਰੋਂ ਗਿਆ ਤੇ ਇਹ ਉਦੋਂ ਹੱਥੋਂ ਜੱਫੀ ਹੋਏ ਖੜੇ ਸੀ।
ਅੱਛਾ, ਰੌਲਾ ਕਿਸ ਗੱਲ ਤੋਂ ਪੈ ਗਿਆ?
ਰੌਲਾ ਇਸੇ ਗੱਲ ਤੋਂ ਹੀ ਪਿਆ ਹੈ, ਤੂੜੀ ਤੋਂ ਹੀ ਪਿਆ ਹੈ। ਪਤਾ ਨਹੀਂ ਕੀ ਹੁਣ ਬਣਾਉਂਦੇ ਪਏ। ਮੈਂ ਤਾਂ ਗਿਆ ਸੀ, ਉਦੋਂ ਕਦੋਂ ਕੰਮ ਐਂਡ ਤੇ ਹੋ ਗਿਆ। ਸੋਟੇ ਸਾਟੇ ਆਪ ਹੀ ਲਈ ਫਿਰਦੇ ਸੀ, ਇੱਧਰੋਂ ਲੈ ਕੇ ਗਏ ਘਰ ਤੋਂ, ਪਤਾ ਨਹੀਂ ਕਿੱਥੇ ਰੱਖੇ ਤੇ ਕਿੱਥੇ ਨਹੀਂ ਰੱਖੇ।
ਉਹਨਾਂ ਦਾ ਇਹ ਕਹਿਣਾ ਹੈ ਕਿ ਤੂੜੀ ਜਿਹੜੀ ਆ ਉਹ ਅਸੀਂ ਆਪਦੇ ਰਿਸ਼ਤੇਦਾਰੀ 'ਚ ਪਿੱਛੇ ਲਵਾਈ ਹੈ ਤਾਂ ਕਿ ਪਾਣੀ ਜ਼ਿਆਦਾ ਸੀ ਤੇ ਅਸੀਂ ਜਿਹੜੀ ਤੂੜੀ ਬਾਅਦ 'ਚ ਲੈ ਕੇ ਜਾਵਾਂਗੇ ਜਦੋਂ ਰਾਹ ਖੁੱਲ੍ਹ ਗਏ।
ਹਾਂਜੀ, ਅਸੀਂ ਜੀ ਇਹ ਸੋਚਦੇ ਹਾਂ ਵੀ ਇਹਨੂੰ ਕਿ ਮੰਡੀ ਸ਼ੈੱਡ ਥੱਲੇ ਲਾਇਆ ਜਾਵੇ, ਨੇੜੇ ਡੰਪ ਕੀਤੀ ਜਾਏ, ਇੰਨੀ ਦੂਰ ਸਾਡੀ ਆ ਫਿਰਨੀ ਬੰਦ ਹੁੰਦੀ ਹੈ ਨਾ, ਫਿਰਨੀ ਵਿੱਚ ਸਾਰੀ ਲਾਹ ਦਿੱਤੀ ਜੀ। ਹਾਂਜੀ, ਹਾਂਜੀ, ਸਾਡਾ ਅਗਲੇ ਦਾ ਸਾਡੀ ਜ਼ਮੀਨ ਆ, ਸਾਡੇ ਨਾਲ ਚੱਲੋ, ਸਾਡੀ ਮੋਟਰ ਵੇਖ ਲਓ, ਸਾਡੇ ਪੱਠੇ ਵੇਖ ਲਓ, ਵੀ ਅਸੀਂ ਇੱਥੇ ਨੇੜੇ ਡੰਪ ਨਾ ਕਰੋ, ਤੁਸੀਂ ਨੇੜੇ ਡੰਪ ਕਰੋ ਜਾਂ ਕਰਨੀ। ਤੇ ਅਸੀਂ ਵੀਡੀਓ ਪਾ ਦਿੰਨੇ ਆ ਵੀ ਕਿਸੇ ਭੈਣ ਭਰਾ ਹੋਰ ਨੂੰ ਵੀ ਚਾਹੀਦੀ ਹੋਈ, ਇੱਥੋਂ ਜਾ ਸਕਦਾ, ਜਾਣੀ ਹੋਵੇ ਤੇ।
ਹਾਂਜੀ।
ਹੁਣ ਤੁਸੀਂ ਆਪ ਵੇਖ ਰਹੇ ਜੀ, ਉਹ ਵੇਖ ਲਓ, ਸਾਰੀ ਤੂੜੀ ਗਵੀਚ ਰਹੀ ਏ, ਉੱਤੇ ਤਰਪਾਲ ਵੀ ਨਹੀਂ ਚਾਹੀ ਤਰ੍ਹਾਂ ਪਾਈ ਗਈ ਹੈਗੀ ਉਹਦੇ। ਰਾਹ ਵੀ ਅੱਜ ਨਾ ਕੱਲ੍ਹ ਨੇ, ਕੱਲ੍ਹ ਦੇ ਲੜਾਈ ਕਰਕੇ ਰਾਹ ਚੱਲਿਆ ਨਹੀਂ ਤੇ ਰਾਹ ਬੰਦ ਸੀ, ਬਲੌਕ ਸੀ ਇਹ ਸਾਰਾ।
ਤੁਸੀਂ ਆਏ ਜੇ ਤੁਸੀਂ।
ਇਹ ਹੁਣ ਸਾਡੀ ਪੈਲੀ, ਹੁਣ ਅਸੀਂ ਪੈਲੀ ਨੂੰ ਤਾਂ ਜਾਣਾ, ਇਹਨਾਂ ਘਰੇ ਸਾਰੇ ਡਾਂਗਾ ਸੋਟੇ ਲੈ ਕੇ ਬੈਠੇ ਹੋਏ ਸੀ। ਇਹਨਾਂ ਨੇ ਕਿ ਰੇਸ਼ਮ ਸਿੰਘ ਨੂੰ ਧੱਕਾ ਮਾਰ ਕੇ ਸਕੂਟਰੀ ਥੱਲੇ ਸੱਟਿਆ ਉਹਦੇ, ਇਸ ਕਰਕੇ ਉਹਨਾਂ ਹੈਂਡੀਕੈਪ ਬੰਦਾ, ਉਹਦੀ ਇਹਨਾਂ ਪੈ ਡਾਂਗ ਕੱਢ ਕੇ ਉਹਦੇ ਉੱਤੇ ਮਾਰੀ ਪਹਿਲਾਂ ਰੇਸ਼ਮ ਸਿੰਘ ਦੇ, ਫਿਰ ਸਰਪੰਚ ਨੂੰ, ਤੇ ਫਿਰ ਗਗਨਦੀਪ ਨੇ ਹੱਲਾਸ਼ੇਰੀ ਘਰੋਂ ਦਿੱਤੀ ਏ। ਸਰਪੰਚ ਸਿੰਘ ਨੇ ਆਣ ਕੇ ਡਾਂਗ ਫੜ ਕੇ ਸੁਖਦੇਵ ਸਿੰਘ ਨੇ ਤਲਵਾਰ ਲੈ ਕੇ ਗਗਨਦੀਪ ਦੇ ਘਰੋਂ ਤੇ ਰੇਸ਼ਮ ਸਿੰਘ ਦੇ ਮਾਰੀ ਏ ਉਹਨਾਂ ਨੇ ਤਲਵਾਰ। ਉਹ ਵੇਖ ਲਓ, ਸਾਰੀ ਤੂੜੀ ਥੱਲੇ ਗਵੀਚ ਰਹੀ ਏ। ਇਹ
ਸੋ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਦੇਖੋ ਮਸਲਾ ਤਾਂ ਵੱਧ ਗਿਆ, ਕਿਉਂਕਿ ਜਿਹੜੀ ਸੰਗਤ ਆ ਉਹ ਤਾਂ ਸੇਵਾ ਕਰਨ ਆਈ ਸੀ, ਤਾਂ ਤੂੜੀ ਲਾਉਣ ਨੂੰ ਲੈ ਕੇ ਤੂੜੀ ਪਿੱਛੇ ਕਿਉਂ ਲੱਥੀ ਇਹ ਪਰਿਵਾਰ ਵਾਲੇ ਜਾਣਦੇ ਆ। ਤੁਸੀਂ ਵੀ ਸੁਣਿਆ ਕਿ ਉਹਨਾਂ ਨੇ ਕੀ ਕਿਹਾ ਸੀ ਕਿ ਤੂੜੀ ਕਿਉਂ ਲਾਈ ਗਈ। ਜਿਹੜੇ ਟਰਾਲੀਆਂ ਛੱਡ ਕੇ ਗਏ ਆ, ਉਹ ਟਰਾਲੀਆਂ ਛੱਡ ਕੇ ਚਲੇ ਗਏ, ਫਿਲਹਾਲ ਦੋ ਟਰਾਲੀਆਂ ਉਹਨਾਂ ਦੀਆਂ ਖੜੀਆਂ ਆ। ਤਾਂ ਪਿੱਛੇ ਮੈਂ ਫਿਰ ਦਿਖਾ ਦਿਆਂ ਕਿ ਇਹ ਸੜਕ ਫਿਰਨੀ ਆ, ਫਿਰਨੀ ਦੇ ਉੱਤੇ ਤੂੜੀ ਲੱਥਣ ਨੂੰ ਲੈ ਕੇ ਕਿਤੇ ਨਾ ਕਿਤੇ ਰੌਲਾ ਪਿਆ ਆ। ਹੁਣ ਸੱਚਾ ਕੌਣ ਆ ਤੁਸੀਂ ਆਪ ਕੱਢ ਸਕਦੇ ਹੋ, ਕਮੈਂਟਾਂ ਦੇ ਜ਼ਰੀਏ ਦੱਸ ਸਕਦੇ ਹੋ ਕਿ ਦੋ ਧਿਰਾਂ ਦੇ ਵਿੱਚੋਂ ਸੱਚਾਈ ਕਿਹੜੀ, ਕਿਉਂਕਿ ਅਸੀਂ ਦੋ ਧਿਰਾਂ ਦਾ ਪੱਖ ਲਾਤਾ। ਜਦੋਂ ਆਪਾਂ ਪਹਿਲੀ ਗੱਲ ਕੀਤੀ ਸੀ ਉਦੋਂ ਵੀ ਆਪਾਂ ਉਹਦੇ 'ਚ ਲਿਖਿਆ ਸੀ ਵੀ ਜੇ ਦੂਜੀ ਧਿਰ ਸਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ ਤਾਂ ਜ਼ਰੂਰ ਕਰੇ, ਤਾਂ ਕਿ ਪਤਾ ਲੱਗੇ ਲੋਕਾਂ ਨੂੰ ਵੀ ਆਫਟਰ ਆਲ ਇੱਥੇ ਹੋਇਆ ਕੀ ਸੀ। ਤੂੜੀ ਆਈ ਆ, ਸੇਵਾ ਕਰਨ ਵਾਲਿਆਂ ਸੇਵਾ ਕੀਤੀ ਆ, ਪਰ ਕਿਤੇ ਨਾ ਕਿਤੇ ਵਿਵਾਦ ਵੱਧ ਗਿਆ ਜਿਹਦੇ 'ਚ ਕੁਝ ਲੋਕ ਜ਼ਖਮੀ ਹੋ ਗਏ। ਤਾਂ ਹੁਣ ਅੱਗੇ ਕੀ ਹੋਊਗਾ ਸਮਾਂ ਦੱਸੇਗਾ। ਫਿਲਹਾਲ ਦੋਵੇਂ ਧਿਰਾਂ ਜਿਹੜੀਆਂ ਹਸਪਤਾਲ ਦੇ ਵਿੱਚ ਦਾਖਲ ਹੈ। ਤੁਸੀਂ ਪਿੰਡ ਦੇ ਹੋ?
ਹਾਂਜੀ, ਪਿੰਡ ਦੇ ਹਾਂ।
ਇਹ ਸਾਰੇ ਐਪੀਸੋਡ ਨੂੰ, ਸਾਰੇ ਵਿਸ਼ੇ ਨੂੰ ਕਿਵੇਂ ਦੇਖਦੇ ਹੋ? ਦੋ ਧਿਰਾਂ ਲੜਦੀਆਂ, ਦੋਵੇਂ ਸ਼ਰੀਕਾਂ ਨੇ, ਤੂੜੀ ਆਉਂਦੀ ਹੈ, ਸੇਵਾ ਲਿਆਉਂਦੇ, ਪਰ ਲੜਾਈ ਹੋ ਜਾਂਦੀ ਹੈ।
ਅਸੀਂ ਇਸ ਤਰ੍ਹਾਂ ਵੇਖਦੇ ਹਾਂ ਮਹਾਰਾਜ ਜੀ ਵੀ ਇਹ ਤੂੜੀ ਦਾ ਜਿਹੜਾ ਕੋਈ ਵਾਲੀ ਵਾਰਸ, ਜਿਨ੍ਹਾਂ ਜਿਨ੍ਹਾਂ ਸੇਵਾ ਕੀਤੀ ਉਹਨਾਂ ਸੇਵਾ ਭਾਵਨਾ ਨਾਲ ਕੀਤੀ।
ਹਾਂਜੀ।
ਪਰ ਇਹ ਤਾਂ ਨਹੀਂ ਤਰੀਕਾ ਹੈਗਾ ਵੀ ਇੱਥੇ ਲਿਆ ਕੇ ਡੰਪ ਕਰਨ ਦਾ, ਵੀ 25 ਕਿਲੋਮੀਟਰ ਲਿਆ ਕੇ ਇਹ ਜੋ ਰੱਖਦੇ ਨੇ ਉੱਥੇ ਜ਼ਿਮੀਂਦਾਰਾਂ ਦੇ ਐਡੇ ਐਡੇ ਤਗੜੇ ਸ਼ੈੱਡ, ਮੰਡੀਆਂ 'ਚ ਐਡੇ ਐਡੇ ਤਗੜੇ ਸ਼ੈੱਡ ਬਣੇ ਪਏ ਨੇ ਤੇ ਉੱਥੇ ਵੀ ਡੰਪ ਹੋ ਸਕਦਾ ਸੀ। ਠੀਕ ਹੈ, ਜੇ ਇਹਨਾਂ 'ਚ ਕੋਈ ਕਸਰ ਸੀ, ਰੜਕ ਨਹੀਂ ਸੀ, ਤੇ ਜੇ ਮੁੰਡਿਆਂ ਨੇ ਮੂਵੀ ਬਣਾ ਵੀ ਲਈ ਸੀ, ਆਫਤ ਕਿੱਡੀ ਕੁ ਆ ਗਈ। ਠੀਕ ਹੈ ਨਾ? ਇਹ ਉਹਨਾਂ ਦੇ ਇਹ ਉੱਥੋਂ ਚੱਲ ਕੇ ਗੱਲ ਪੈਣ ਆਏ ਨੇ ਤੇ ਵਿਵਾਦ ਵਧਿਆ, ਮੂਵੀ ਬਣਾਉਣ ਤੋਂ ਵਿਵਾਦ ਵਧਿਆ।
ਤੁਸੀਂ ਇੱਕ ਤੀਜੀ ਧਿਰ ਜੇ ਤੁਸੀਂ ਤੀਜੀ ਧਿਰੋਂ, ਮੈਂ ਵੀ ਤੀਜੀ ਧਿਰ ਹੋ ਗਿਆ।
ਅਸੀਂ ਤੀਜੀ ਧਿਰ ਹਾਂ। ਹਾਂ।
ਆਪਾਂ ਦੋਵੇਂ ਗੱਲ ਕਰਦੇ, ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਰਾਜਸਥਾਨ ਨੂੰ ਸੁਨੇਹਾ ਕੀ ਗਿਆ?
ਰਾਜਸਥਾਨ ਨੂੰ ਸੁਨੇਹਾ ਬੜਾ ਮਾੜਾ ਪਹੁੰਚਿਆ ਵੀ ਇਹਨਾਂ ਅਸੀਂ ਤਾਂ ਇਹ ਸੇਵਾ ਭਾਵਨਾ ਲੈ ਕੇ, ਪਰ ਉਹਨਾਂ ਦਾ ਕੋਈ ਕਸੂਰ ਨਹੀਂ। ਅਸੀਂ ਵੀ ਆਪਦੇ ਪਿੰਡੋਂ ਜਿੰਨੀ ਜੋਗੇ ਸਾਂ ਅਸੀਂ ਸੇਵਾ ਦੇ ਕੇ ਆਏ ਹਾਂ, ਵੰਡ ਕੇ ਆਏ ਹਾਂ, ਪਰ ਇਹ ਗੱਲ ਗਲਤ ਹੈ ਨਾ ਵੀ ਜਿਹੜਾ ਰਾਹ ਜਾਣ ਕੇ ਖੂਹਾਂ ਮੂਹਾਂ ਹੋਈ ਜਾਂਦੀਆਂ ਨੇ, ਪਤਾ ਨਹੀਂ ਲੱਗਦਾ ਵੀ ਮਤਲਬ ਉੱਥੋਂ ਜਿੱਥੇ ਜਿੱਥੇ ਲੋੜ ਹੈ ਉੱਥੇ ਨਹੀਂ, ਉੱਥੇ ਪਤਾ ਨਜਾਇਜ਼ ਕਿਹੜਾ, ਇਹਦੀ ਜਾਂਚ ਹੋ ਜੇ ਤੇ ਆਪੇ ਪਤਾ ਲੱਗਦਾ, ਜਾਂਚ ਦਾ ਵਿਸ਼ਾ ਹੈ।
ਜਿਹਨੂੰ ਚਾਹੀਦੀ ਉਹ ਕਿਹੜਾ ਹੈ ਜਾਇਜ਼ ਕਿਹੜਾ ਤੇ ਨਜਾਇਜ਼ ਕਿਹੜਾ?
ਆਪਾਂ ਸੁਣਿਆ ਵੀ 100 ਬੋਰੀ ਗੱਟਾ ਆਇਆ, ਉਹਦਾ ਫੀਡ ਦਾ ਆਇਆ, ਕੁਝ ਸਮੱਗਰੀ ਸੀ ਟਰਾਲੀ 'ਚ, ਸੌਦਾ ਪੱਤਾ, ਤੇ ਉਹ ਪਤਾ ਨਹੀਂ ਹੁਣ ਇਹ ਪਤਾ ਨਹੀਂ ਕਿੱਥੋਂ ਇਸ ਸੰਸਥਾਵਾਂ 'ਚ ਵੀ ਇੱਕ ਇੱਕ ਬੰਦਾ ਗਲਤ ਵੜ ਗਿਆ ਤੇ ਉਹ ਸਾਰਾ ਕੁਝ ਹੀ ਹੁੰਦਾ ਪਿਆ, ਕਮਾਈ ਆਉਂਦੇ ਨੇ।
ਇਹ ਸਾਨੂੰ ਪੂਰਾ ਸ਼ੱਕ ਹੈ ਵੀ ਇਹ 2 ਨੰਬਰ 'ਚ ਹੀ ਆ। ਉਹਦੀ ਪੜਤਾਲ ਕੀਤੀ, ਉਹ ਪਈ
ਕਿਹੜੀ ਚੀਜ਼?
100 ਬੋਰੀ ਜਿਹੜੀ ਦਾਣੇ ਦੀ ਆਈ, ਉਹ ਗਈ ਕਿੱਥੇ ਆ? ਇਹਨੇ ਟਰਾਲੀ ਆਈ ਨੇ ਫੀਡ ਦੀ ਤੇ ਉਹ ਚੀਜ਼ਾਂ ਦੀ, ਤੇ ਉਹ ਵਰਤਾ ਕੇ ਕਿੱਥੇ ਆਏ? ਉੱਥੋਂ ਪੜਤਾਲ ਕੀਤੀ ਜਾਏ। ਉਹ ਵੀ ਗਲਤ ਥਾਈਂ ਗਈ ਹੈ। ਤੂੜੀ ਵੀ ਇਹ ਪਿੰਡ 'ਚ ਹੀ ਲੈਣੀ ਜੀ,
ਇਹ ਡੰਪ ਕਰਕੇ ਚੋਰੀ ਕੀਤੀ ਜਾਂਦੀ ਪਈ ਏ।
ਤੂੜੀ ਵੀ ਇਹ ਪਿੰਡ 'ਚ ਹੀ ਵਰਤੀਚਣੀ ਇਹਨੇ ਸਰਪੰਚ ਦੀ ਮੁੜੀ ਭੁਗਤਣਾ, ਕੋਈ ਉੱਥੇ ਨਹੀਂ ਜਾਣ ਦੀ ਸਕੀਮ ਹੈਗੀ।
ਹਾਂ, ਇਹਨਾਂ ਕੋਲ ਸ਼ੈੱਡ ਹੈਗਾ, ਇਹਨਾਂ ਵੀ ਉਹਨਾਂ ਨੇ ਅੰਦਰ ਕਰ ਦੇਣੀ।
ਵੀ ਉਹ ਜਿਹੜਾ ਪਿੰਡ ਦੀ ਗ੍ਰਾਂਟ ਹੀ ਨਹੀਂ ਖਾ ਸਕਦਾ, ਛੱਪੜ ਦਾ ਪਾਈ ਬੈਠਾ ਸਫਾਈ, ਉੱਥੇ ਜਾ ਕੇ ਛੱਪੜ ਦਾ ਹਾਲ ਵੇਖੋ, ਸਿਵਿਆਂ 'ਚ ਪੁਰਾਣੀ ਇੱਟ ਲੱਗਦੀ ਪਈ ਏ, ਕੱਲ੍ਹ ਨੂੰ ਨਵੀਂ ਇੱਟ ਪਾਏਗਾ। ਘਰੇ ਲੋਕ ਟਾਇਲ ਲੱਗ ਗਈ ਏ, ਇਹਦਾ ਸਾਰਾ ਕਰਨ ਉਹ ਲੋਕ ਟਾਇਲ ਜਿਹੜੀ ਪੰਚਾਇਤ ਦੀ ਆਈ, ਘਰੇ ਕਿਉਂ ਲੱਗੀ ਏ? ਇਹ ਪੜਤਾਲ ਹੋਵੇ। ਇਹ ਤਾਂ ਹੁਣ
ਆਹ ਸੜਕਾਂ ਦਾ ਹਾਲ ਵੇਖ ਲਓ ਸਾਡੀਆਂ ਦਾ।
ਸਾਡੀ ਫਿਰ ਨਹੀਂ ਤੇ ਨਿਗਾਹ ਮਾਰੋ, ਕਿਸੇ ਦੇ ਬੂਹੇ ਅੱਗੇ ਇੱਕ ਲੋਕ ਟਾਇਲ ਨਹੀਂ ਲੱਗੀ ਤੇ ਇਹਨਾਂ ਦੇ ਘਰੇ ਹਜ਼ਾਰਾਂ ਨਾਲ ਲੱਗ ਗਈ ਪੰਚਾਇਤ ਦੀ।
ਇਹ ਕਿੱਥੋਂ ਆ ਗਈ? ਇਹਦੇ ਸਰਪੰਚ ਦੇ ਘਰ ਖੁਦ ਮੇਰੇ ਖਿਆਲ ਘੱਟੋ ਘੱਟ ਵੀ ਉਹ ਟਾਇਲ ਲੱਗੀ ਹੋਈ, 8-10 ਲੱਖ ਦੀ ਟਾਇਲ ਲਾਈ ਬੈਠਾ ਪੰਚਾਇਤੀ ਫੰਡ ਚੋਂ। ਇਹਦੇ ਕੋਲ ਕੀ ਪਾਵਰ ਸੀ ਕਿ ਉਹ ਲੋਕਾਂ ਦੀ ਸੇਵਾ ਵਾਸਤੇ ਸਰਪੰਚ ਬਣਾਈ ਦੇਣ ਕਿ ਘਰ ਦੀ ਸੇਵਾ ਵਾਸਤੇ ਬਣਾਈ ਦੇਣ?
ਜੀ, ਸੱਚ ਸਾਹਮਣੇ ਲਿਆਉਣਾ ਚਾਹੀਦਾ ਜੀ, ਕੈਮਰੇ ਜ਼ਰੂਰ ਖੁੱਲ੍ਹ ਕੇ ਉਹਦੇ ਵਿੱਚ ਵੇਖਣਾ ਚਾਹੀਦਾ ਹਰ ਇੱਕ ਨੂੰ ਜੀ।
ਕਿਹੜੇ ਕੈਮਰੇ?
ਗਗਨਦੀਪ ਦੇ ਸਿੰਘ ਦੇ ਘਰੇ ਲੱਗੇ ਉੱਤੇ, ਜਿੱਥੇ ਲੜਾਈ ਹੋਈ, ਸਾਰਾ ਕੁਝ ਹੋਇਆ, ਸਾਰਾ ਕੁਝ ਸੱਚ ਸਾਹਮਣੇ ਆ ਜਾਏਗਾ ਜੀ। ਸਾਨੂੰ ਝੂਠਾ ਪਰਚਾ ਕਰਾ ਕੇ ਐਵੇਂ ਬੇਦੋਸ਼ੇ ਸਾਨੂੰ ਵਿੱਚ ਫਸਾਇਆ ਜਾ ਰਿਹਾ ਜੀ। ਅਸੀਂ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਜੀ, ਸੱਚ ਸਾਹਮਣੇ ਆਵੇ ਜੀ।
ਮੈਂ ਰੇਸ਼ਮ ਸਿੰਘ ਜੀ, ਪਿੰਡ ਭੱਦਰੂ ਜੀ। ਜੋ ਕਿ ਮੈਂ ਸ਼ਹਿਰੋਂ ਆਉਂਦਾ ਪਿਆ ਸਾਂ, ਮੈਂ ਰੌਲਾ ਸੁਣ ਕੇ ਸਕੂਟਰੀ ਗਲੀ ਵਿੱਚ ਦੀ ਜਦੋਂ ਲੱਗਿਆ, ਮੇਰੇ ਜਾਂਦੇ ਨੂੰ ਬਹੁਤ ਰੌਲਾ ਪੈਂਦਾ ਪਿਆ ਸੀ ਤੇ ਮੈਂ ਰੌਲੇ ਦੇ ਵਿੱਚ ਚਲਾ ਗਿਆ। ਜਿਹੜਾ ਸੁਖਦੇਵ ਸਿੰਘ ਸਰਪੰਚ ਸੀ, ਇਹਨੇ ਮੇਰੀ ਸਕੂਟਰੀ ਦੇ ਵਿੱਚੋਂ ਡਾਂਗ ਖਿੱਚ ਲਈ। ਡਾਂਗ ਖਿੱਚ ਕੇ ਇਹਨਾਂ ਜੀ ਦਗੜ ਦਗੜ ਕਰਾਉਂਦੇ ਹੋਏ ਮੈਂ ਆਪਦੇ ਭਤੀਜੇ ਨੂੰ, ਭਰਾ ਨੂੰ ਲੈ ਗਿਆ ਸਾਈਡ ਤੇ। ਅਸੀਂ ਆਪਦੀ ਹਵੇਲੀ ਤੀਕਰ ਚਲੇ ਗਏ। ਇਹ ਜ਼ਿਆਦੇ ਬੰਦੇ ਸੀ, ਅਸੀਂ ਥੋੜ੍ਹੇ ਸਾਂ। ਇਹਦੇ ਸਰਪੰਚ ਨੇ ਆਪਦੇ ਮੁੰਡੇ ਨੂੰ ਫੋਨ ਕਰਕੇ ਅੰਦਰੋਂ ਹਥਿਆਰ ਮੰਗਾਏ ਆ। ਉਹ ਇੱਕ ਕਾਪਾ ਹੈ, ਇੱਕ ਤਲਵਾਰ ਸੀ, ਇੱਕ ਪਤਾ ਨਹੀਂ ਹੋਰ ਕੀ ਸੀ, ਉਹ ਚੀਜ਼ ਮੈਨੂੰ ਦਿਸੀ ਨਹੀਂ। ਤੇ ਜਿਹੜਾ ਸਰਪੰਚ ਏ, ਇਹਨੇ ਕਾਪਾ ਮੇਰੇ ਤੇ ਜੜਿਆ ਮੇਰੀ ਲੱਤ ਤੇ, ਤੇ ਮੈਂ ਉਸ ਉੱਥੋਂ ਡਿੱਗ ਪਿਆ। ਬਾਅਦ ਚ ਮੈਨੂੰ ਸੁਰਤ ਕੋਈ ਨਹੀਂ ਆਈ। ਤੇ ਜਿਹੜਾ ਮਲਕੀਤ ਸਿੰਘ ਸੀ, ਉਹਨੇ ਮੇਰੇ ਭਤੀਜੇ ਦੇ ਤਲਵਾਰ ਦੇ ਦੋ ਵਾਰ ਕੀਤੇ ਆ। ਤੇ ਇੱਥੇ ਕੰਮ ਵੱਧਦਾ ਵੱਧਦਾ ਲੜਾਈ ਜੇ ਵੱਧ ਗਈ ਤੇ ਅਸੀਂ ਫਿਰ ਆਪੋ ਆਪਣੇ ਘਰਾਂ ਨੂੰ, ਮੈਂ ਗਲੀ ਥਾਣੀ ਆ ਗਿਆ। ਤੇ ਸਰਪੰਚ ਸਾਹਿਬ ਜਦੋਂ ਅਸੀਂ ਗਏ ਹਸਪਤਾਲ, ਸਾਨੂੰ ਉਹਨਾਂ ਨੇ ਉੱਥੇ ਹਸਪਤਾਲ ਦਾਖਲ ਨਹੀਂ ਫਿਰੋਜ਼ਪੁਰ ਹੋਣ ਦਿੱਤਾ। ਅਸੀਂ ਜਾ ਕੇ ਕਿਤੇ ਹੋਰ ਹਸਪਤਾਲ ਦਾਖਲ ਹੋਏ ਹਾਂ। ਤੇ
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਮੈਂ ਪਿੰਡ ਭੱਦਰੂ ਤੋਂ ਜੀ। ਜੋ ਥੋੜ੍ਹੇ ਦਿਨ ਪਹਿਲਾਂ ਪਿੰਡ ਭੱਦਰੂ ਵਿੱਚ 6 ਤਰੀਕ ਨੂੰ ਲੜਾਈ ਹੋਈ ਹੈ ਜੀ, ਉਸ ਦਾ ਇਹ ਕਾਰਨ ਹੈ ਕਿ ਮੈਂ ਤੇ ਮੇਰਾ ਡੈਡੀ ਅਸੀਂ ਆਪਣੇ ਖੇਤ ਵੱਲੋਂ ਆ ਰਹੇ ਸਾਂ, ਜਿਸ ਕਾਰਨ ਰਾਸਤੇ ਵਿੱਚ ਭੋਂਗਾ ਤੂੜੀ ਵਾਲੇ ਖੜ੍ਹੇ ਸੀ, ਜੋ ਰਾਜਸਥਾਨ ਹੜ੍ਹ ਪੀੜਤਾਂ ਲਈ ਆਏ ਸੀ, ਜਿਸ ਕਾਰਨ ਅਸੀਂ ਉਸ ਤੋਂ ਪੁੱਛਿਆ ਤੇ ਅਸੀਂ ਵੀਡੀਓ ਬਣਾਉਣ ਲੱਗ ਪਏ, ਜਿਸ ਕਾਰਨ ਸਰਪੰਚ ਕੋਲ ਖੜ੍ਹਾ ਸੀ ਮੌਜੂਦਾ, ਉਹ ਵੀਡੀਓ ਵੇਖ ਕੇ ਭੜਕ ਗਿਆ, ਜਿਸ ਕਾਰਨ ਉਹ ਮੇਰੇ ਕੋਲ ਆਇਆ ਤੇ ਉਸਨੇ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਔਰ ਬਾਅਦ ਵਿੱਚ ਜਿਸ ਦਾ ਘਰ ਗਗਨਦੀਪ ਸਿੰਘ ਸਨ ਆਫ਼ ਨਿਸ਼ਾਨ ਸਿੰਘ, ਉਸ ਦਾ ਘਰ ਕੋਲ ਸੀ, ਉਹ ਦੇਖ ਕੇ ਆਪਣੇ ਘਰੋਂ ਹਥਿਆਰ ਲੈ ਕੇ ਆਇਆ ਤੇ ਜਿਸ ਨੇ ਵਾਰ ਸਾਡੇ ਤੇ ਸ਼ੁਰੂ ਕਰਤੇ। ਮਲਕੀਤ ਸਿੰਘ ਨੇ ਤੇਜ਼ਧਾਰ ਹਥਿਆਰ ਨਾਲ ਮੇਰੇ ਸਿਰ ਤੇ ਵਾਰ ਕੀਤਾ, ਜਿਸ ਕੋਲ ਤਿੱਖੀ ਕਿਰਪਾਨ ਸੀ, ਤੇ ਬਾਅਦ ਵਿੱਚ ਆਪਣੇ ਇਹਨਾਂ ਘਰੇ ਫੋਨ ਕਰ ਦਿੱਤੇ, ਜਿਸ ਕਾਰਨ ਜਸਵਿੰਦਰ ਸਿੰਘ ਸਨ of Balvir Singh, ਉਹ ਵੀ ਆਪਣੇ ਘਰੋਂ ਆਇਆ, ਉਸਨੇ ਵੀ ਵਾਰ ਸ਼ੁਰੂ ਕਰ ਦਿੱਤੇ, ਜਿਸ ਕਾਰਨ ਮੇਰੇ ਚਾਚਾ ਜੀ ਜੋ ਸ਼ਹਿਰ ਵੱਲੋਂ ਆ ਰਹੇ ਸੀ, ਉਹਨਾਂ ਨੇ ਦੇਖਿਆ ਤੇ ਉਹ ਵੀ ਕੋਲ ਆਏ, ਉਹਨਾਂ ਨੇ ਉਹਦੇ ਉੱਤੇ ਵਾਰ ਸ਼ੁਰੂ ਕਰ ਦਿੱਤੇ, ਜਿਸ ਕਾਰਨ ਉਹਨੂੰ ਧੱਕਾ ਮਾਰ ਕੇ ਥੱਲੇ ਸੱਟਿਆ ਤੇ ਉਸਨੇ ਅਸੀਂ ਹੌਲੀ ਹੌਲੀ ਆਪਣੇ ਪਿੱਛੇ ਹੁੰਦੇ ਗਏ, ਆਪਣੇ ਖੇਤ ਵੱਲ ਭੱਜ ਗਏ, ਜੋ ਕਿ ਉਹਨਾਂ ਨੇ ਫਿਰ ਫੋਨ ਕੀਤਾ ਤੇ ਦਿਲਬਾਗ ਸਿੰਘ ਘਰੋਂ ਆਇਆ, ਤੇਜ਼ਧਾਰ ਹਥਿਆਰ ਲੈ ਕੇ, ਉਹਨਾਂ ਨੇ ਫਿਰ ਸਾਡੇ ਉੱਤੇ ਉੱਥੇ ਪਲਟਵਾਰ ਸ਼ੁਰੂ ਕਰ ਦਿੱਤੇ।